ਸੈਂਟਰ ਸਰਕਾਰ ਦੀ ਜਿਹੜੀ ਅਸਲ ਨੀਅਤ ਹੈ Punjab ਪ੍ਰਤੀ, ਉਹ ਕੋਈ ਬਹੁਤ ਜ਼ਿਆਦਾ ਨੇਕ ਨਹੀਂ ਹੈ। ਕੰਟਰੈਕਟ ਬੇਸਿਸ ਤੇ ਕਦੀ ਤੁਸੀਂ ਸਿਪਾਹੀ ਸੁਣਿਆ ਜੇ ਦੁਨੀਆ ਦੇ ਵਿੱਚ ਲੜਦਾ ਚਾਰ ਸਾਲ ਦੀ ਨੌਕਰੀ ਤੇ ਕੋਈ ਲੜੇਗਾ? ਸਾਡੀ ਨੌਜਵਾਨ ਬੱਚੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਜਿਹੜਾ ਵਾਅਦਾ ਕੀਤਾ ਸੀ, ਉਹ ਦੱਸੋ ਕਿੱਥੇ ਗਿਆ?
PRATAP SINGH BAJWA ਮੌਜੂਦ ਨੇ। ਅੱਜ ਦੂਜੇ ਗੇੜ ਦੀ ਬੈਠਕ ਹੋਈ ਹੈ। ਬਾਜਵਾ ਸਾਹਿਬ, ਅੱਜ ਬੈਠਕ ਹੋਈ ਹੈ, ਗੱਠਜੋੜ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਸਵਾਲ ਬਣੇ ਹੋਏ ਨੇ। ਕਿਸ ਤਰੀਕੇ ਦਾ ਅੱਜ ਬੈਠਕ ਦੇ ਵਿੱਚ ਕੀ ਕੁਝ ਫੈਸਲੇ ਲਿੱਤੇ ਗਏ ਨੇ ਕਿ ਗੱਠਜੋੜ ਨੂੰ ਲੈ ਕੇ ਕਿਸ
ਵੇਖੋ, ਕੋਈ ਇਸ ਤਰ੍ਹਾਂ ਸੀ ਕਿ ਇੱਕ ਤੇ ਇੰਪੋਰਟੈਂਟ ਮੀਟਿੰਗ ਬੱਤੀ ਤੇਤੀ ਲੀਡਰਸ ਦੀ ਰਾਹੁਲ ਜੀ ਨਾਲ, ਖੜਗੇ ਸਾਹਿਬ ਨਾਲ, ਵੇਣੂਗੋਪਾਲ ਜੀ ਨਾਲ ਤੇ ਸਾਡੇ ਇੰਚਾਰਜ ਜਿਹੜੇ ਨੇ ਯਾਦਵ ਸਾਹਿਬ ਨਾਲ ਆਲਰੇਡੀ ਦਿੱਲੀ 'ਚ ਹੋ ਚੁੱਕੀ ਗੱਠਜੋੜ ਨੂੰ ਲੈ ਕੇ। ਬਾਕੀ ਵੀ ਹੋਰ ਕੋਈ ਮਸਲੇ ਹੈ ਨੇ ਉਹਨਾਂ ਨੂੰ ਲੈ ਕੇ। ਉਹ ਸਾਰੀ ਤੋਂ ਬਾਅਦ ਸਟੇਟ ਲੀਡਰਸ਼ਿਪ ਨੇ, ਮੈਂ ਤੇ ਰਾਜਾ ਵੜਿੰਗ ਜੀ ਨੇ ਵੀ, ਦੋਨਾਂ ਨੇ ਰਾਏ ਦਿੱਤੀ ਸੀ ਕਿ ਇਕੱਲਾ ਤੁਸੀਂ ਸਾਡੇ ਤੱਕ ਮਹਦੂਦ ਨਾ ਰਹੋ, ਕਿਉਂਕਿ ਇਹ ਕ੍ਰਿਟੀਕਲ ਇਸ਼ੂ ਹੈ। ਤੁਸੀਂ ਇਹਦੀ ਕਿਰਪਾ ਕਰਕੇ ਫਾਰਮਰ ਪ੍ਰਧਾਨਾਂ ਨਾਲ, ਫਾਰਮਰ ਚੀਫ ਮਿਨਿਸਟਰਸ ਨਾਲ, ਪ੍ਰੈਜ਼ੈਂਟ ਐਮਪੀਜ਼ ਨਾਲ, ਫਾਰਮਰ ਐਮਪੀਜ਼ ਨਾਲ, ਪ੍ਰੈਜ਼ੈਂਟ ਐਮਐਲਏਜ਼ ਨਾਲ, ਫਾਰਮਰ ਐਮਐਲਏਜ਼ ਨਾਲ, ਸਾਡੇ ਜ਼ਿਲ੍ਹਾ ਕਾਂਗਰਸ ਦੇ ਦੇਖਿਆ ਨਾ, ਤੇ ਫਿਰ ਜਿਹੜਾ ਸਾਰਿਆਂ ਨੂੰ ਅਸਲ ਰੀੜ੍ਹ ਦੀ ਹੱਡੀ ਸਾਡੇ ਬਲਾਕਾਂ ਦੇ ਪ੍ਰਧਾਨ ਨੇ, ਜਿਹੜੇ ਲੋਕਾਂ ਨਾਲ ਰੋਜ਼ ਵਿਚਰਦੇ ਨੇ, ਤੁਸੀਂ ਉਹਨਾਂ ਕੋਲ ਰਿਪੋਰਟ ਇਹਨਾਂ ਇਸ਼ੂਜ਼ ਤੇ ਲਓ। ਇਹ ਨਾ ਕੱਲ੍ਹ ਨੂੰ ਹੋਏ ਕਿ ਜੀ ਬੱਤੀ ਤੇਤੀ ਬੰਦਿਆਂ ਨੇ ਦਿੱਲੀ 'ਚ ਆ ਕੇ ਕੋਈ ਫੈਕਟ ਜਿਹੜੇ ਨੇ ਕੰਸੀਲ ਕਰਤੇ ਜਾਂ ਗਲਤ ਪੇਸ਼ ਕਰਤੇ। ਹੁਣ ਇਹ ਯਾਦਵ ਸਾਹਿਬ ਪਿਛਲੇ ਦੋ ਦਿਨਾਂ ਦੇ ਇੱਥੇ ਨੇ, ਅੱਜ ਦਾ ਦਿਨ ਵੀ ਇੱਥੇ, ਕੱਲ੍ਹ ਦਾ ਦਿਨ ਵੀ ਇੱਥੇ ਨੇ। ਸਾਰਾ ਨਿਚੋੜ ਕੱਢ ਕੇ ਤੇ ਫਿਰ ਦਿੱਲੀ ਵਿੱਚ ਜਾ ਕੇ ਇਹਦੇ ਬਾਰੇ ਆਪਣੀ ਰਾਏ ਦੇਣਗੇ ਕਿ ਪਾਰਟੀ ਦਾ ਵਰਕਰ ਤੋਂ ਲੈ ਕੇ ਤੋੜ ਤੱਕ, ਸੀਨੀਅਰ ਮੋਸਟ ਲੀਡਰਸ਼ਿਪ ਤੱਕ ਇਸ ਅਲਾਇੰਸ ਤੇ ਉਹਨਾਂ ਦੀ ਕੀ ਰਾਏ। ਕਿਉਂਕਿ ਪਾਰਟੀ ਲੀਡਰਸ਼ਿਪ ਨੇ ਵੀ ਸਾਨੂੰ ਇਹ ਫੇਥ ਦਿੱਤਾ ਹੈ ਕਿ ਸਟੇਟ ਦੀ ਸਟੇਟ ਯੂਨਿਟ ਤੋਂ ਬਿਨਾਂ, ਕਿਉਂਕਿ ਜੇ ਅਸੀਂ ਵੀ ਕੋਈ ਹਲਕੇ 'ਚ ਫੈਸਲਾ ਕਰਨਾ, ਸਾਡੇ ਵਰਕਰ ਜੋ ਚਾਹਣਗੇ, ਕਿਉਂਕਿ ਉਹਨਾਂ ਦੇ ਸੈਂਟੀਮੈਂਟਸ ਨੂੰ ਜੇ ਅਸੀਂ ਮੱਦੇਨਜ਼ਰ ਨਹੀਂ ਰੱਖਾਂਗੇ ਤੇ ਥੱਲੇ ਵੋਟਾਂ ਕੌਣ ਪਵਾਏਗਾ ਜੀ? ਇਸ ਤਰ੍ਹਾਂ ਹੀ Punjab ਦੇ ਵਰਕਰ ਜਿਹੜੇ ਨੇ ਉਹ ਕੀ ਚਾਹੁੰਦੇ ਨੇ, ਉਸ ਦੀ ਰਾਏ ਜਿਹੜੀ ਆਉਂਦੇ ਦੋ ਤਿੰਨ ਦਿਨਾਂ 'ਚ ਦਿੱਤੀ ਜਾਏਗੀ ਤੇ ਫੈਸਲਾ ਪੰਜ ਸੱਤ ਦਿਨਾਂ ਬਾਅਦ ਮੇਰਾ ਖਿਆਲ ਹੈ ਸਾਹਮਣੇ ਆ ਜਾਏਗਾ ਜੀ।
ਬਾਜਵਾ ਸਾਹਿਬ, ਜਿੱਥੇ ਗੱਲ ਕੀਤੀ ਜਾਂਦੀ ਹੈ, ਮੀਟਿੰਗ ਇੱਥੇ ਹੋ ਰਹੀ ਹੈ, ਉਸ ਤੋਂ ਬਾਅਦ ਜੇਕਰ ਨਵਜੋਤ ਸਿੰਘ ਸਿੱਧੂ ਦਾ ਲਗਾਤਾਰ ਵਿੱਚ
ਤੁਸੀਂ ਇੱਕ ਕਾਕਾ ਜਿਹੜਾ ਇਸ਼ੂ ਹੈ ਨਾ, ਆਪਾਂ ਉਹਦੀ ਗੱਲ ਕਰੀਏ, ਬਾਕੀ ਇਸ਼ੂ ਜਿਹੜੇ ਨੇ ਉਹਨਾਂ ਬਾਰੇ ਵੀ ਯਾਦਵ ਸਾਹਿਬ ਨੂੰ ਸਾਰੀ ਜਾਣਕਾਰੀ ਹੈ। ਇਹ ਸਾਰੀ ਗੱਲ ਜੇ ਉਹਨਾਂ ਨੂੰ ਪੁੱਛੀਏ ਤੇ ਹੋਰ ਬੈਟਰ ਹੋਏਗੀ।
ਕੋਈ ਭਗਵੰਤ ਮਾਨ ਬਾਰੇ ਪੁੱਛਣੀ ਤੇ ਮੇਰੇ ਨਾਲ ਗੱਲ ਕਰੋ, ਅੰਦਰੂਨੀ ਕਾਂਗਰਸ ਦੀ ਕੋਈ ਗੱਲ ਕਰਨੀ ਤੇ ਯਾਦਵ ਸਾਹਿਬ ਨਾਲ ਕਰੋ। Thank.
Bajwa ਸਾਹਿਬ, ਜੇਕਰ ਭਗਵੰਤ ਮਾਨ ਦੀ ਵੀ ਗੱਲ ਕਰੀਏ, ਸੀਐਮ ਸਾਹਿਬ ਦੀ ਵੀ ਗੱਲ ਕਰੀਏ, ਤਾਂ ਸਿੱਧੇ ਤੌਰ ਦੇ ਉੱਤੇ ਜਿਹੜੀ ਝਾਕੀ ਦਾ ਮਾਮਲਾ ਹੈ ਉਸ ਨੂੰ ਲੈ ਕੇ ਜਿਹੜਾ ਸਿੱਧੇ ਤੌਰ ਦੇ ਉੱਤੇ ਸਵਾਲ ਚੱਕੇ ਜਾ ਰਹੇ ਨੇ। ਕਹਿੰਦੇ ਕਿ ਜਿਹੜੀ ਝਾਕੀ ਜਿਹੜੀ ਹੈ ਥੀਮ ਦੇ ਹਿਸਾਬ ਨਾਲ ਨਹੀਂ ਸੀਗੀ, ਉਸ ਦੇ ਉੱਤੇ ਰਾਜਨੀਤੀ ਲਗਾਤਾਰ ਹੋਈ। ਪਹਿਲੇ ਰਾਜਨੀਤੀ ਇਹ ਹੋਈ, ਕਹਿੰਦੇ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਏਗੀ, ਜੋ ਬੀਜੇਪੀ ਦਾ ਬਿਆਨ ਸਾਹਮਣੇ ਆਇਆ ਸੀਗਾ, ਪਰ ਡਿਫੈਂਸ ਮਿਨਿਸਟਰੀ ਨੇ ਕਲੀਅਰ ਕਰ ਦਿੱਤਾ, ਕਹਿੰਦੇ ਕਿ ਝਾਕੀ ਜਿਹੜੀ ਹੈ ਉਹ ਥੀਮ ਦੇ ਨਾਲ ਨਹੀਂ ਰਲਦੀ ਸੀ।
ਵੇਖੋ, ਗੱਲ ਇਸ ਤਰ੍ਹਾਂ, ਡਿਫੈਂਸ ਗਵਰਨਮੈਂਟ ਆਫ ਇੰਡੀਆ ਜਿਹੜੀ, ਇੱਕ ਗੱਲ ਸਾਫ਼ ਤੌਰ ਸਮਝ ਲਓ, ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ, ਜਦੋਂ ਦਾ Punjab ਦੇ ਕਿਸਾਨਾਂ ਨੇ, ਮੈਜੋਰਟੀ ਪੰਜਾਬੀਆਂ ਨੇ ਆਪਣੀ ਸਟਰਗਲ ਜਿਹੜੀ ਹੈ, ਮੋਦੀ ਸਾਹਿਬ ਦੀ ਪਾਲਿਸੀ ਰਿਜੈਕਟ ਕਰ ਦਿੱਤੀ, ਉਦੋਂ ਦੀ ਸੈਂਟਰ ਸਰਕਾਰ ਦੀ ਜਿਹੜੀ ਅਸਲ ਨੀਅਤ ਹੈ Punjab ਪ੍ਰਤੀ, ਉਹ ਕੋ ਬਹੁਤ ਜ਼ਿਆਦਾ ਨੇਕ ਨਹੀਂ ਹੈ। ਇਹ ਪਹਿਲੀ ਵਾਰ ਨਹੀਂ ਹੋਇਆ। Punjab ਦੇ ਵਿੱਚ ਜਾਂ ਕਿਸਾਨ ਰਹਿੰਦਾ ਜਾਂ ਆਰਮੀ ਦੇ ਵਿੱਚ ਜਵਾਨ ਰਹਿੰਦਾ ਜੀ। ਕਿਸਾਨ ਤੇ ਜਵਾਨ ਅਸਲ ਪਹਿਚਾਣ ਹੈ Punjab ਦੀ। ਜਵਾਨ ਹਟਾ ਕੇ ਅਗਨੀਵੀਰ ਲੈ ਆਂਦੇ ਕੰਟਰੈਕਟ ਬੇਸਿਸ ਤੇ। ਕਦੀ ਤੁਸੀਂ ਸਿਪਾਹੀ ਸੁਣਿਆ ਜੇ ਦੁਨੀਆ ਦੇ ਵਿੱਚ ਲੜਦਾ? ਚਾਰ ਸਾਲ ਦੀ ਨੌਕਰੀ ਤੇ ਕੋਈ ਲੜੇਗਾ? ਆਪਣੀ ਜਾਨ ਤੇ ਖੇਡੇਗਾ ਜੀ? ਦੂਜੀ ਗੱਲ ਇਹ ਕਿਸਾਨਾਂ ਦਾ, ਇਹ ਗੱਲ ਇਹਨਾਂ ਵੱਲੋਂ ਜਦੋਂ ਇਹ ਕਾਨੂੰਨ ਵਾਪਸ ਕੀਤੇ ਨੇ, ਮੋਦੀ ਸਾਹਿਬ ਦੀ ਗਵਰਨਮੈਂਟ ਨੇ ਯਕੀਨ ਦਿਲਾਇਆ ਸੀ ਕਿ ਵਿਦਇਨ ਵਨ ਈਅਰ ਅਸੀਂ ਐਮਐਸਪੀ ਲੀਗਲਾਈਜ਼ ਕਰ ਦਾਂਗੇ। ਜਿਹੜੇ ਕਿਸਾਨਾਂ ਦੀ ਸ਼ਹਾਦਤਾਂ ਹੋਈਆਂ ਸੀ ਬਾਰਡਰਾਂ ਤੇ, ਉਹਨਾਂ ਨੂੰ ਨੌਕਰੀ ਨਾਲ ਤੇ ਫਾਈਨੈਂਸ਼ੀਅਲ ਕੰਪਨਸੇਸ਼ਨ ਦਾਂਗੇ। ਜਿਨ੍ਹਾਂ ਦੇ ਕੇਸ ਹੋਏ ਸੀ, ਭਾਵੇਂ ਨੈਸ਼ਨਲ ਹਾਈਵੇ ਦੇ ਹੋਣ, ਭਾਵੇਂ ਰੇਲਵੇ ਟਰੈਕਸ ਤੇ ਬੈਠਿਆਂ ਦੇ ਹੋਣ ਜਾਂ ਕੋਈ ਹੋਰ ਕੇਸ ਲਾਅ ਐਂਡ ਆਰਡਰ ਦਾ ਹੋਏ, ਸਾਰੇ ਵਾਪਸ ਲਏ ਜਾਣਗੇ। ਉਹਨਾਂ 'ਚੋਂ ਕੋਈ ਫੈਸਲਾ ਹੀ ਨਹੀਂ ਕੀਤਾ ਗਿਆ। Punjab ਪ੍ਰਤੀ ਸਾਡਾ ਰੂਰਲ ਡਿਵੈਲਪਮੈਂਟ ਫੰਡ ਕਰੋੜਾਂ ਰੁਪਏ, ਹਜ਼ਾਰਾਂ ਕਰੋੜ ਰੁਪਏ ਸਾਨੂੰ ਦਿੱਤਾ ਨਹੀਂ ਜਾ ਰਿਹਾ। Punjab ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਈਆ ਸੈਂਟਰ ਦੀਆਂ ਸਕੀਮਸ ਆਉਂਦੀਆਂ ਨੇ, ਉਹ ਵੀ ਬਹਾਨਾ ਲਗਾ ਦਿੱਤਾ। ਮੈਂ ਸਮਝਦਾ ਭਗਵੰਤ ਮਾਨ ਦੀ ਵੀ ਨਲਾਇਕੀ ਹੈ, ਜਿਹੜਾ ਇੰਨੇ ਸੌ ਕਰੋੜ, ਕੋਈ ਸਾਢੇ ਸੱਤ ਸੌ ਅੱਠ ਸੌ ਕਰੋੜ ਰੁਪਈਆ ਆਪਣੀਆਂ ਫੋਟੋਆਂ ਤੇ ਲਾਂਦਾ, ਉਹਦੇ ਚੋਂ ਜੇ ਚੰਦ ਪੈਸੇ ਦਿੱਤੇ ਹੁੰਦੇ ਤੇ ਜਿਹੜੀ ਸੈਂਟਰ ਦੀ ਰੇਸ਼ੋ ਹੈ ਸੈਂਟਰ ਸਕੀਮਾਂ ਦੀ, ਉਹਦੇ ਚ ਜਨਰਲੀ ਸੱਠ ਚਾਲੀ ਹੁੰਦੀ ਕਿ ਸੱਠ ਪਰਸੈਂਟ ਸੈਂਟਰ ਤਾਂ ਦੇਗਾ ਜੇ ਚਾਲੀ ਪਰਸੈਂਟ ਪੈਸੇ ਪਾਓਗੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਸਾਡੇ ਕੋਲ ਪੈਸਿਆਂ ਦੀ ਕਮੀ, ਸੋ ਬਟ ਉਹਦੇ ਵਿੱਚ ਵੀ ਸੈਂਟਰ ਵਾਲਿਆਂ ਨੇ ਹੈਲਥ ਦਾ, ਜਿਸ ਤਰ੍ਹਾਂ ਆਯੂਸ਼ ਆਯੁਸ਼ਮਾਨ ਭਾਰਤ ਸਕੀਮ ਦਾ ਸੱਤ ਅੱਠ ਸੌ ਕਰੋੜ ਉਹ ਰੋਕ ਲਿਆ।
ਜੀ, ਆਯੁਸ਼ਮਾਨ
ਉਹਦੇ ਚ ਇਸ ਗੱਲ ਕਾਰਨ ਰੋਕਿਆ, ਉਹ ਕਹਿੰਦੇ ਜਿਹੜੇ ਐਗਜ਼ਿਸਟਿੰਗ ਹੈਲਥ ਸਟਰਕਚਰ ਸੀ, ਤੁਸੀਂ ਉਹਨੂੰ ਬਦਲ ਕੇ ਆਪਣੀ ਆਮ ਆਦਮੀ ਕਲੀਨਿਕ ਬਣਾ ਲਈਆਂ। ਸੋ ਇਹ ਦੋਨਾਂ ਦੀ ਲੜਾਈ ਜਿਹੜੀ ਹੈ, ਭਗਵੰਤ ਦੀ ਤੇ ਸੈਂਟਰ ਸਰਕਾਰ ਦੀ, ਉਹ Punjab ਨੂੰ ਬਹੁਤ ਮਹਿੰਗੀ ਪੈ ਰਹੀ।
ਬਹੁਤ Punjab ਦਾ ਨੁਕਸਾਨ ਹੋ ਰਿਹਾ। ਨੌਜਵਾਨ ਬੱਚਿਆਂ ਨੂੰ ਨੌਕਰੀਆਂ ਨਹੀਂ। ਇੱਕ ਬੋਰਡ ਬਣਾਇਆ। ਮੈਂ ਅੰਮ੍ਰਿਤਸਰ ਜਦੋਂ ਆਪਣੇ ਪਿੰਡ ਤੋਂ ਅੰਮ੍ਰਿਤਸਰ ਜਾਣਾ, ਰਸਤੇ ਦੇ ਵਿੱਚ ਕੱਥੂ ਨੰਗਲ ਇੱਕ ਬੋਰਡ ਲੱਗਾ। ਹਰ ਪੰਦਰਵੇਂ ਦਿਨ ਉਹਦੇ ਤੇ ਪੰਜ ਛੇ ਸੌ ਨੌਕਰੀ ਵੱਧ ਜਾਂਦੀ। ਪੈਂਤੀ ਹਜ਼ਾਰ ਦੋ ਸੌ ਪੱਚੀ ਹੋਣੇ, ਪੰਦਰਾਂ ਦਿਨਾਂ ਨੂੰ ਜਾਓਗੇ ਤੇ ਛੱਤੀ ਹਜ਼ਾਰ ਹੋ ਜਾਏਗੀ। ਨੌਕਰੀ ਮਿਲੇ ਨਾ ਮਿਲੇ, ਬੋਰਡ ਦੀ ਉਹ ਗਿਣਤੀ ਵਧੀ ਜਾਂਦੀ ਹੈ। ਤਾਂ ਝੂਠੋ ਝੂਠ ਹੀ ਚੱਲੀ ਜਾਂਦਾ।
ਪਰ ਸਰਕਾਰ ਤਾਂ ਦਾਅਵਾ ਕਰ ਰਹੀ, ਕਹਿੰਦੇ ਚਾਲੀ ਹਜ਼ਾਰ ਤੋਂ ਵੱਧ ਨੌਕਰੀ ਦਿੱਤੀ, ਕਹਿੰਦੇ ਅੱਜ ਤੋਂ ਪਹਿਲਾਂ ਪਚੱਤਰ ਸਾਲ ਪਹਿਲਾਂ ਕਦੀ ਕਿਸੇ ਨੇ ਇੰਨੀਆਂ ਨੌਕਰੀਆਂ ਦਿੱਤੀਆਂ ਨਹੀਂ। ਬੀਤੇ ਦਿਨ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੰਡੇ।
ਮੇਰੀ ਸੁਣੋ, ਵਿਧਾਨ ਸਭਾ ਦੇ ਵਿੱਚ ਆਰਟੀਆਈ ਦੇ ਵਿੱਚ ਅਸੀਂ ਬਕਾਇਦਾ ਤੌਰ ਮੈਂ ਸਵਾਲ ਪਾਏ ਕਿ ਜਵਾਬ ਦਿਓ। ਜਿਹੜਾ ਵਿਧਾਨ ਸਭਾ 'ਚ ਉਹਦੇ ਵਿੱਚ ਚੁਰੰਜਾ ਨੌਕਰੀ ਇਹਨਾਂ ਮੰਨੀ ਹੈ ਤੇ ਦਸੀ ਚਾਲੀ ਹਜ਼ਾਰ ਜਾਂਦਾ। ਯਾਰ ਝੂਠੋ ਝੂਠ ਹੀ ਹੈ ਸਾਰਾ ਜੀ। ਝੂਠੀਆਂ ਚਿੱਠੀਆਂ ਦੇ ਦਿੰਦੇ ਨੇ, ਲੋਕ ਵਿਚਾਰੇ ਮੂੰਹ ਚੁੱਕ ਕੇ ਵੇਖਦੇ ਰਹਿੰਦੇ ਸਾਡੀ ਜੁਆਇਨਿੰਗ ਕਦੋਂ ਹੋਏਗੀ। ਝੂਠੀਆਂ ਚਿੱਠੀਆਂ ਨੂੰ ਡੇਢ ਡੇਢ ਸਾਲ ਹੋ ਗਿਆ ਲੋਕਾਂ ਨੂੰ। ਸਾਡੀ ਨੌਜਵਾਨ ਬੱਚੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਜਿਹੜਾ ਵਾਅਦਾ ਕੀਤਾ ਸੀ, ਉਹ ਦੱਸੋ ਕਿੱਥੇ ਗਿਆ? ਹਜ਼ਾਰ ਰੁਪਈਆ ਜਿਹੜਾ ਮਹੀਨਾ ਦੇਣਾ ਸੀ। ਹੁਣ ਤੇ ਦੂਜੀ ਪਾਰਲੀਮੈਂਟ ਇਲੈਕਸ਼ਨ, ਪਾਰਲੀਮੈਂਟ ਇਲੈਕਸ਼ਨ ਢਾਈ ਸਾਲਾਂ ਬਾਅਦ ਆਉਂਦੀ ਹੈ ਅੱਧੀ ਸਰਕਾਰ ਦੇ ਵਿੱਚ, ਅਜੇ ਤੱਕ ਨਾਂ ਹੀ ਨਹੀਂ ਕਦੀ ਲਿਆ। ਹੁਣ ਆਹ ਝਾਕੀਆਂ ਦੀ ਗੱਲ, ਸੱਚ ਬੋਲਦੇ ਨੇ, ਝੂਠ ਬੋਲਦੇ, ਦੋਨੋਂ ਇੱਕੋ ਜਿਹੇ ਹੀ ਨੇ। ਨਾ ਸਾਨੂੰ ਬੀਜੇਪੀ ਦੇ ਸਟੈਟਿਕਸ ਤੇ ਫੇਥ ਹੈ ਤੇ ਇਹਨਾਂ ਦੀ ਤੇ ਗੱਲ ਹੀ ਛੱਡ ਲਓ। ਇਹ ਗੱਲ ਮੈਂ ਮੰਨਣ ਨੂੰ ਤਿਆਰ ਹਾਂ ਕਿ ਫੋਟੋਆਂ ਇਹਨਾਂ ਨੇ ਆਪਣੀਆਂ ਦੋ ਤੇ ਜ਼ਰੂਰ ਲਾਈਆਂ ਹੋਣਗੀਆਂ।
ਅੱਜ ਜਿਹੜੀ ਬੈਠਕ ਹੋਈ ਹੈ, ਉਹ ਬੈਠਕ ਦੇ ਵਿੱਚ ਬਲਾਕ ਪ੍ਰਧਾਨ ਤੋਂ ਲੈ ਕੇ ਹਰ ਇੱਕ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਹਰ ਇੱਕ ਵਰਕਰ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਸ ਦਾ ਫੈਸਲਾ ਹੁਣ ਬਹੁਤ ਜਲਦ ਹਾਈ ਕਮਾਂਡ ਲਏਗੀ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਇੰਦਰੁੱਲਾ, Living India News, Chandigarh.